24 ਫਰਵਰੀ 2024 ਦਾ ਦਿਨ ਬੜਾ ਭਾਗਾਂ ਵਾਲਾ ਦਿਨ ਹੈ। ਇਸ ਦਿਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਉਤਸਵ ਹੈ, ਜਨਮ ਪੁਰਬ ਹੈ। ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈਆਂ। ਤੇ ਇਸੇ ਸੰਬੰਧ ਦੇ ਵਿੱਚ ਅੱਜ ਇੱਕ ਗੀਤ ਪੇਸ਼ ਕਰ ਰਿਹਾ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਮਹਿਮਾ ਦੇ ਵਿੱਚ। ਪੈਰੋਕਾਰ ਸਤਿਗੁਰੂ ਦਾ ਕਹਾਉਂਦਾ, ਪੈਰੋਕਾਰ ਸਤਿਗੁਰੂ ਦਾ ਕਹਾਉਂਦਾ, ਮਨ ਤੇਰਾ ਬੱਝਦਾ ਨਹੀਂ। ਪੈਰੋਕਾਰ ਸਤਿਗੁਰੂ ਦਾ ਕਹਾਉਂਦਾ, ਮਨ ਤੇਰਾ ਬੱਝਦਾ ਨਹੀਂ। ਮੱਥੇ ਮੜੀਆਂ ਮਸਾਣਾਂ ਤੇ ਘਸਾਉਂਦਾ, ਉਹ ਮਨ ਤੇਰਾ ਬੱਝਦਾ ਨਹੀਂ। ਗੁਰੂ ਬਾਣੀ ਵਿੱਚ ਵਹਿਮ ਭਰਮ ਪਖੰਡ ਨਾ, ਗੁਰੂ ਬਾਣੀ ਵਿੱਚ ਵਹਿਮ ਭਰਮ ਪਖੰਡ ਨਾ, ਸਾਰੇ ਇੱਕੋ ਜਿਹੇ ਊਚ ਨੀਚ ਕਾਣੀ ਵੰਡ ਨਾ। ਨਾ ਤੂੰ ਸਮਝੇ ਤੇ ਨਾ ਹੀ ਸਮਝਾਉਣਾ, ਨਾ ਤੂੰ ਸਮਝੇ ਤੇ ਨਾ ਹੀ ਸਮਝਾਉਣਾ, ਮਨ ਤੇਰਾ ਬੱਝਦਾ ਨਹੀਂ। ਪੈਰੋਕਾਰ ਸਤਿਗੁਰੂ ਦਾ ਕਹਾਉਣਾ, ਮਨ ਤੇਰਾ ਬੱਝਦਾ ਨਹੀਂ। ਮਨੂ ਦੇ ਵਿਧਾਨ ਤਾਈਂ ਗੁਰਾਂ ਲਲਕਾਰਿਆ, ਮਨੂ ਦੇ ਵਿਧਾਨ ਤਾਈਂ ਗੁਰਾਂ ਲਲਕਾਰਿਆ, ਹੱਕ ਤੇ ਨਿਆਂ ਦੇ ਲਈ ਉੱਚਾ ਨਾਅਰਾ ਮਾਰਿਆ। ਐਸੇ ਗੁਰੂ ਦਾ ਵੀ ਹੋ ਕੇ ਘਬਰਾਉਂਦਾ, ਐਸੇ ਗੁਰੂ ਦਾ ਵੀ ਹੋ ਕੇ ਘਬਰਾਉਂਦਾ, ਮਨ ਤੇਰਾ ਬੱਝਦਾ ਨਹੀਂ। ਪੈਰੋਕਾਰ ਸਤਿਗੁਰੂ ਦਾ ਕਹਾਉਣਾ, ਮਨ ਤੇਰਾ ਬੱਝਦਾ ਨਹੀਂ। ਗੁਰੂ ਨੂੰ ਡੰਡੌਤਾਂ ਹੋਈਆਂ, ਤੈਨੂੰ ਕੋਈ ਪੁੱਛੇ ਨਾ। ਗੁਰੂ ਨੂੰ ਡੰਡੌਤਾਂ ਹੋਈਆਂ, ਤੈਨੂੰ ਕੋਈ ਪੁੱਛੇ ਨਾ। ਗੁਰੂ ਤੋਂ ਉਲਟ ਚੱਲੇ, ਗੁਰੂ ਕਿਉਂ ਰੁੱਸੇ ਨਾ। ਸਤਿਗੁਰੂ ਰਵਿਦਾਸ ਨੂੰ ਭੁਲਾਉਣਾ, ਮਨ ਤੇਰਾ ਬੱਝਦਾ ਨਹੀਂ। ਪੈਰੋਕਾਰ ਸਤਿਗੁਰੂ ਦਾ ਕਹਾਉਣਾ, ਮਨ ਤੇਰਾ ਬੱਝਦਾ ਨਹੀਂ। ਗੁਰੂ ਨੇ ਸਚਾਈ ਲਈ ਦਿੱਤਾ ਬਲੀਦਾਨ ਸੀ, ਗੁਰੂ ਨੇ ਸਚਾਈ ਲਈ ਦਿੱਤਾ ਬਲੀਦਾਨ ਸੀ, ਸਾਨੂੰ ਜਿੰਦਾ ਕੀਤਾ ਆਪ ਹੋਏ ਕੁਰਬਾਨ ਸੀ। ਗੁਰੂ ਨੇ ਸਚਾਈ ਲਈ ਦਿੱਤਾ ਬਲੀਦਾਨ ਸੀ, ਸਾਨੂੰ ਜਿੰਦਾ ਕੀਤਾ ਆਪ ਹੋਏ ਕੁਰਬਾਨ ਸੀ। ਸਹਿਜਲ ਫੇਰ ਵੀ ਕਦਰ ਨਹੀਂ ਪਾਉਂਦਾ, ਸਹਿਜਲ ਫੇਰ ਵੀ ਕਦਰ ਨਹੀਂ ਪਾਉਂਦਾ, ਮਨ ਤੇਰਾ ਬੱਝਦਾ ਨਹੀਂ। ਮੱਥੇ ਮੜੀਆਂ ਮਸਾਣਾਂ ਤੇ ਘਸਾਉਂਦਾ, ਮਨ ਤੇਰਾ ਬੱਝਦਾ ਨਹੀਂ। ਪੈਰੋਕਾਰ ਸਤਿਗੁਰੂ ਦਾ ਕਹਾਉਂਦਾ, ਮਨ ਤੇਰਾ ਬੱਝਦਾ ਨਹੀਂ। ਜੈ ਗੁਰੂਦੇਵ, ਜੈ ਭੀਮ।